ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪੌੜੀ ਜਪੁਜੀ ਸਾਹਿਬ ਦੀ ਨੌਵੀਂ ਪੌੜੀ ਹੈ ਅਤੇ ਸੁਣਿਆ ਦੀ ਦੂਜੀ ਪੌੜੀ ਹੈ। ਸੁਣਿਐ ਈਸਰੁ ਬਰਮਾ ਇੰਦ, ਸੁਣਿਐ ਮੁਖ ਸਲਾਹਣ ਮੰਦ, ਸੁਣਿਐ ਜੋਗ ਜੁਗਤਿ ਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਨ ਦਾ ਅਰਥ ਹੈ ਜਿਸ ਨੇ ਆਪਣੇ ਆਤਮ ਦੀ ਆਵਾਜ਼ ਨੂੰ ਸੁਣ ਲਿਆ ਹੋਵੇ, ਜਿਸ ਮਨੁੱਖ ਨੇ ਆਪਣੇ ਆਪੇ ਦੀ, ਆਪਣੇ ਹਿੱਤ ਦੀ ਆਵਾਜ਼ ਨੂੰ ਸੁਣ ਲਿਆ ਹੋਵੇ, ਆਪਣੀ ਜ਼ਮੀਰ ਨੂੰ ਸੁਣ ਲਿਆ ਹੋਵੇ, ਅਤੇ ਜਿਸ ਮਨੁੱਖ ਨੇ ਆਪਣੇ ਆਤਮ ਦੀ, ਆਪਣੇ ਕੇਂਦਰ ਦੀ ਆਵਾਜ਼ ਨੂੰ ਸੁਣ ਲਿਆ ਹੋਵੇ, ਫਿਰ ਉਸਨੇ ਸਾਰੀ ਕੁਦਰਤ ਦੀ ਆਵਾਜ਼ ਸੁਣ ਲਈ, ਫਿਰ ਉਸਨੇ ਸਾਰੀ ਕੁਦਰਤ ਦਾ ਸਾਂਝਾ ਰਾਗ ਸੁਣ ਲਿਆ। ਆਤਮ ਦੀ ਆਵਾਜ਼ ਕਹਿੰਦੀ ਹੈ ਕਿ ਹੇ ਮਨੁੱਖ, ਕੋਈ ਵੀ ਵਸਤੂ ਜਾਂ ਕੋਈ ਵੀ ਜੀਵ ਤੇਰੇ ਤੋਂ ਬਹੁਤਾ ਵੱਖਰਾ ਨਹੀਂ। ਫਰਕ ਸਿਰਫ ਇੰਨਾ ਕੁ ਹੈ, ਜਿਵੇਂ ਇੱਕ ਸਾਜ਼ ਵਿੱਚੋਂ ਉੱਠੀਆਂ ਹੋਈਆਂ ਤਰੰਗਾਂ ਆਪਣਾ ਵੱਖ-ਵੱਖ ਪ੍ਰਦਰਸ਼ਨ ਕਰਦੀਆਂ ਹਨ, ਜਿਵੇਂ ਇੱਕ ਸਮੁੰਦਰ ਵਿੱਚ ਅਣਗਿਣਤ ਲਹਿਰਾਂ ਹਨ। ਫਰਕ ਸਿਰਫ ਇੰਨਾ ਕੁ ਹੈ। ਇਸ ਲਈ ਹੇ ਮਨੁੱਖ, ਤੈਨੂੰ ਹਰ ਦੂਜੇ ਕੋਲੋਂ ਇਸ ਤਰ੍ਹਾਂ ਲੰਘਣਾ ਚਾਹੀਦਾ ਹੈ ਜਿਵੇਂ ਤੇਰੇ ਕੋਲੋਂ ਕਿਸੇ ਫੁੱਲ ਦੀ ਖੁਸ਼ਬੂ ਲੰਘ ਜਾਂਦੀ ਹੈ। ਹਰ ਦੂਜੇ ਕੋਲੋਂ ਤੇਰਾ ਲੰਘਣਾ ਦੂਜੇ ਨੂੰ ਆਨੰਦ ਦੇ ਕੇ ਜਾਵੇ। ਇਹ ਹੀ ਹਰ ਇੱਕ ਆਤਮ ਦੀ ਆਵਾਜ਼ ਹੈ ਅਤੇ ਸਾਰੀ ਦੀ ਸਾਰੀ ਕੁਦਰਤ ਵੀ ਸਾਡੇ ਕੋਲੋਂ ਇਹੀ ਆਸ ਕਰਦੀ ਹੈ। ਪਰ ਆਦਮੀ ਆਤਮ ਦੀ ਆਵਾਜ਼ ਸੁਣਦਾ ਹੀ ਕਿੱਥੇ ਹੈ? ਆਦਮੀ ਦੀ ਬੁੱਧ ਦਾ ਸੁਣਨਾ ਕੇਵਲ ਇੰਦਰੀਆਂ ਤੱਕ ਹੀ ਰਹਿ ਜਾਂਦਾ ਹੈ। ਬੇਸ਼ੱਕ ਗਿਆਨ ਇੰਦਰੇ ਆਤਮ ਦਾ ਹਿੱਸਾ ਹਨ, ਬੇਸ਼ੱਕ ਗਿਆਨ ਇੰਦਰੇ ਆਤਮ ਦਾ ਅੰਗ ਹਨ, ਪਰ ਇਹ ਗਿਆਨ ਇੰਦਰੇ ਆਤਮ ਨਾਲੋਂ ਟੁੱਟ ਕੇ ਜਦੋਂ ਬਾਹਰਮੁਖੀ ਹੋ ਜਾਂਦੇ ਹਨ, ਜਦੋਂ ਆਪਣੀ ਮਰਿਆਦਾ ਦੇ ਹੱਦ ਬੰਨੇ ਤੋਂ ਪਾਰ ਹੋ ਜਾਂਦੇ ਹਨ, ਤਾਂ ਇਹ ਇੰਦਰੇ ਫਿਰ ਵਾਸਨਾ ਬਣ ਜਾਂਦੇ ਹਨ। ਵਾਸਨਾ ਭਟਕਣ ਹੈ। ਵਾਸਨਾ ਨੂੰ ਫਿਰ ਕਿਸੇ ਦੂਜੇ ਦੀ ਪਰਵਾਹ ਨਹੀਂ ਰਹਿੰਦੀ। ਵਾਸਨਾ ਵਿੱਚ ਮੈਂ ਆ ਜਾਂਦੀ ਹੈ। ਇੰਦਰੀਆਂ ਦੀ ਵਾਸਨਾ ਨੂੰ ਪੂਰੀ ਕਰਨ ਲਈ ਇੱਕ ਮਨੁੱਖ ਦੂਜੇ ਮਨੁੱਖ ਨੂੰ ਮਾਰ ਸਕਦਾ ਹੈ, ਦੂਜੇ ਜੀਵਾਂ ਨੂੰ ਮਾਰ ਸਕਦਾ ਹੈ, ਦੂਜੇ ਨੂੰ ਠੱਗ ਸਕਦਾ ਹੈ, ਦੂਜੇ ਨੂੰ ਦੁੱਖ ਦੇ ਸਕਦਾ ਹੈ। ਐਸੇ ਇੰਦਰੀਆਂ ਦੇ ਪਿੱਛੇ ਲੱਗੇ ਹੋਏ ਮਨੁੱਖ ਦੇ ਮਨ ਵਿੱਚ ਇਹ ਵੀ ਵਿਚਾਰ ਨਹੀਂ ਉੱਠਦੀ ਕਿ ਵਾਸਨਾ ਨੇ ਉਸ ਨੂੰ ਸੁੱਖ ਦਿੱਤਾ ਹੈ ਜਾਂ ਫਿਰ ਦੁੱਖ ਹੀ ਦੁੱਖ। Gurbani ਦਾ ਫਰਮਾਨ ਹੈ, ਸੁਣਿਐ ਈਸਰ ਬ੍ਰਹਮਾ ਇੰਦ। ਈਸ਼ਰ ਦਾ ਅਰਥ ਹੈ ਸ਼ਿਵ, ਈਸ਼ਰ ਦਾ ਅਰਥ ਹੈ ਪਰਮਾਤਮਾ। ਸਾਡੀ ਸਭ ਆਤਮਾਵਾਂ ਦੀ ਆਤਮਾ ਪਰਮ ਆਤਮਾ ਈਸ਼ਰ ਹੈ, ਸ਼ਿਵ ਹੈ, ਪਰਮਾਤਮਾ ਹੈ। ਸਾਡਾ ਸਭ ਦਾ ਮੁੱਢ, ਸਾਡਾ ਸਭ ਕੁਦਰਤ ਦਾ ਜੋੜ ਪਰਮਾਤਮਾ ਹੈ, ਸ਼ਿਵ ਹੈ। ਸ਼ਿਵ ਦਾ ਅਰਥ ਹੈ ਪ੍ਰਕਾਸ਼। ਸ਼ਿਵ ਪਰਮਾਤਮਾ ਦਾ ਪੁਰਾਣਾ ਨਾਮ ਹੈ। ਜਿਸ ਤਰ੍ਹਾਂ gurbani ਵਿੱਚ ਆਉਂਦਾ ਹੈ, ਦੇ ਸ਼ਿਵਾ ਬਰ ਮੋਹਿ ਇਹ, ਸ਼ੁਭ ਕਰਮਨ ਤੇ ਕਬੂ ਨਾ ਟਰੋਂ। ਸਿਵਕਨ ਕੋ ਸ਼ਿਵ ਗੁਣ ਸੁਖ ਦਿਓ, ਸਤਰਨ ਕੋ ਪਲ ਮੋਹ ਬਧ ਕੀਓ। ਸ਼ਿਵ ਸ਼ਬਦ gurbani ਨੇ ਪਰਮਾਤਮਾ ਲਈ ਵਰਤਿਆ ਹੈ। ਸ਼ਿਵ ਦਾ ਅਰਥ ਹੈ ਪ੍ਰਕਾਸ਼। ਜਿਹੜਾ ਮਨੁੱਖ ਆਪਣੇ ਆਤਮ ਦੀ ਆਵਾਜ਼ ਸੁਣਨ ਤੱਕ ਪਹੁੰਚਦਾ ਹੈ, ਉਸ ਮਨੁੱਖ ਨੂੰ ਈਸ਼ਰ ਦਾ, ਸ਼ਿਵ ਦਾ, ਪਰਮਾਤਮਾ ਦਾ ਉਹ ਭੇਦ ਪਤਾ ਲੱਗਦਾ ਹੈ। ਉਸ ਨੂੰ ਬ੍ਰਹਮਾ ਦਾ ਭੇਦ ਪਤਾ ਲੱਗਦਾ ਹੈ। ਬ੍ਰਹਮਾ ਦਾ ਅਰਥ ਹੈ ਵਿਕਾਸ। ਆਤਮਵਾਨ ਆਦਮੀ ਨੂੰ ਪਰਮਾਤਮਾ ਦਾ ਉਹ ਭੇਦ ਪਤਾ ਲੱਗਦਾ ਹੈ ਕਿ ਕਿਵੇਂ ਪਰਮਾਤਮਾ ਨੇ ਵਿਕਾਸ ਕੀਤਾ ਹੈ, ਕਿਵੇਂ ਪਰਮਾਤਮਾ ਬ੍ਰਹਮਾ ਬਣਿਆ ਹੈ, ਕਿਵੇਂ ਪਰਮਾਤਮਾ ਦਾ ਇਹ ਵਿਕਾਸ ਬ੍ਰਹਮਾ ਅਤੇ ਬ੍ਰਹਮਾ ਤੋਂ ਇੰਦਰੀਆਂ ਤੱਕ ਵਿਕਸਿਤ ਹੋਇਆ ਹੈ। ਆਤਮ ਤੱਕ ਪਹੁੰਚ ਕੇ ਕਿਸੇ ਮਨੁੱਖ ਨੂੰ ਪਰਮਾਤਮਾ ਦਾ ਇਹ ਭੇਦ ਪਤਾ ਲੱਗਦਾ ਹੈ। ਸੁਣਿਐ ਈਸ਼ਰ ਬਰਮਾ ਇੰਦ। ਅੱਗੇ gurbani ਦੀ ਤੁਕ ਹੈ, ਸੁਣਿਐ ਮੁਖ ਸਲਾਹਣ ਮੰਦ। ਆਤਮਵਾਨ ਇਨਸਾਨ, ਆਤਮ ਦੀ ਆਵਾਜ਼ ਸੁਣਨ ਵਾਲਾ ਆਦਮੀ ਕਿਸੇ ਮਨੁੱਖ ਨੂੰ ਵੀ ਮੰਦਾ ਨਹੀਂ ਕਹਿੰਦਾ, ਕਿਉਂਕਿ ਮੰਦਾ ਵੀ ਆਖਰ ਉਸ ਇੱਕ ਮੂਲ ਵਿੱਚੋਂ ਪੈਦਾ ਹੋਇਆ ਹੈ। Gurbani ਦਾ ਫਰਮਾਨ ਹੈ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਬਾਨ। ਅਸੀਂ ਸਾਰੇ ਉਸ ਵਿੱਚੋਂ ਪੈਦਾ ਹੋਏ ਹਾਂ। Gurbani ਦਾ ਸੰਕਲਪ ਹੈ ਕਿ ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਅਗਲੀ ਤੁਕ ਹੈ, ਸੁਣਿਐ ਜੋਗ ਜੁਗਤ ਤਨ ਭੇਦ। ਇਸ ਤਰ੍ਹਾਂ ਆਤਮ ਦੀ ਆਵਾਜ਼ ਸੁਣਨ ਵਾਲੇ ਮਨੁੱਖ ਨੂੰ ਉਹ ਜੁਗਤ ਪਤਾ ਲੱਗਦੀ ਹੈ, ਉਹ ਭੇਦ ਪਤਾ ਲੱਗਦਾ ਹੈ, ਜਿਸ ਭੇਦ ਨਾਲ ਮੁੜ ਉਸ ਇੱਕ ਪਰਮਾਤਮਾ ਨਾਲ ਜੁੜਿਆ ਜਾ ਸਕਦਾ ਹੈ, ਮੁੜ ਉਸ ਵਿੱਚ ਸਮਾਇਆ ਜਾ ਸਕਦਾ ਹੈ, ਸਨਾਤਨ ਹੋਇਆ ਜਾ ਸਕਦਾ ਹੈ, ਵਾਪਸ ਉਸ ਇੱਕ ਵਿੱਚ ਲੀਨ ਹੋਇਆ ਜਾ ਸਕਦਾ ਹੈ। ਸੁਣਿਐ ਸਾਸਤ ਸਿਮਰਤ ਵੇਦ। ਸਾਰੇ ਧਰਮ ਗ੍ਰੰਥਾਂ ਨੂੰ ਉਹ ਆਦਮੀ ਪੜ੍ਹ ਸਕਦਾ ਹੈ, ਸਾਰੇ ਧਰਮ ਗ੍ਰੰਥਾਂ ਨੂੰ ਉਹੀ ਆਦਮੀ ਸਮਝ ਸਕਦਾ ਹੈ ਜਿਸ ਨੇ ਆਪਣੇ ਆਤਮ ਨੂੰ ਸੁਨਨ ਤੱਕ ਪਹੁੰਚ ਕਰ ਲਈ ਹੋਵੇ, ਕਿਉਂਕਿ ਧਰਮ ਗ੍ਰੰਥ ਅੰਦਰ ਦੀ ਬਾਤ ਹੈ, ਭਾਵਕ ਜਗਤ ਦੀ ਗੱਲ ਹੈ, ਆਤਮ ਦੀ ਗੱਲ ਹੈ, ਅੰਦਰ ਦੇ ਵਿਗਿਆਨ ਦੀ ਵਿਸ਼ੇਸ਼ ਗੱਲ ਹੈ। ਇਸ ਲਈ ਧਰਮ ਗ੍ਰੰਥਾਂ ਨੂੰ ਆਤਮ ਦੀ ਆਵਾਜ਼ ਹੀ ਸੁਣ ਸਕਦੀ ਹੈ, ਧਰਮ ਗ੍ਰੰਥਾਂ ਨੂੰ ਆਤਮ ਦੀ ਗਹਿਰਾਈ ਹੀ ਸੁਣ ਸਕਦੀ ਹੈ। ਹਾਂ, ਹੋਛੀ ਬੁੱਧੀ ਨਾਲ ਅਸੀਂ ਧਰਮ ਗ੍ਰੰਥਾਂ ਨੂੰ ਭਾਵੇਂ ਜਿੰਨਾ ਮਰਜ਼ੀ ਪੜ੍ਹਦੇ ਰਹੀਏ, ਹੋਛੀ ਬੁੱਧੀ ਨਾਲ ਅਸੀਂ ਧਰਮ ਗ੍ਰੰਥਾਂ ਦੇ ਲਿਖੇ ਹੋਏ ਅੱਖਰਾਂ ਨੂੰ ਤਾਂ ਜ਼ਰੂਰ ਪੜ੍ਹ ਸਕਦੇ ਹਾਂ, ਪਰ ਉਹਨਾਂ ਅੱਖਰਾਂ ਦੀ ਉਡਾਰੀ ਵਿੱਚ ਉਡਾਣ ਨਹੀਂ ਬਣ ਸਕਦੇ, ਭਾਵ ਕਿ ਧਰਮ ਗ੍ਰੰਥਾਂ ਦੇ ਸਾਰ ਨੂੰ ਨਹੀਂ ਸਮਝ ਸਕਦੇ। ਧਰਮ ਗ੍ਰੰਥਾਂ ਨੂੰ ਜਾਣਨਾ ਆਤਮਵਾਨ ਹੋ ਕੇ ਹੀ ਸੰਭਵ ਹੋ ਸਕਦਾ ਹੈ। ਇਸ ਲਈ ਮੇਰਾ ਵਿਚਾਰ ਹੈ ਕਿ ਜੇਕਰ ਕਿਸੇ ਸੱਜਣ ਦੇ ਚਿੱਤ ਅੰਦਰ ਆਪਣੇ ਆਤਮ ਨੂੰ, ਆਪਣੇ ਪਰਮਾਤਮ ਨੂੰ ਜਾਣਨ ਦੀ ਅਭਿਲਾਸ਼ਾ ਹੋਵੇ, ਤਾਂ ਉਹ ਮਨੁੱਖ ਸਭ ਤੋਂ ਪਹਿਲਾਂ ਕਿਸੇ ਗੁਰਮੁਖ, ਕਿਸੇ ਸਤਪੁਰਖ ਦੀ ਸੰਗਤ ਕਰੇ, ਜਿਸ ਗੁਰਮੁਖ ਨੇ ਆਪਣੇ ਆਤਮ ਨੂੰ ਪਾ ਲਿਆ ਹੋਵੇ, ਆਪਣੇ ਆਤਮ ਨੂੰ ਜਾਣ ਲਿਆ ਹੋਵੇ। ਉਸ ਗੁਰਮੁਖ ਦੀ ਸੰਗਤ ਨਾਲ ਆਪਣੇ ਆਤਮ ਵੱਲ ਚੱਲਣਾ ਸਿੱਖਿਆ ਜਾ ਸਕਦਾ ਹੈ। ਫਿਰ ਜਿਵੇਂ ਜਿਵੇਂ ਕੋਈ ਮਨੁੱਖ ਆਪਣੇ ਆਤਮ ਵਿੱਚ, ਆਪਣੇ ਅੰਦਰ ਉਤਰਦਾ ਜਾਵੇਗਾ, ਉਵੇਂ ਉਵੇਂ ਉਸ ਮਨੁੱਖ ਦੇ ਅੰਦਰ ਇੱਕ ਪ੍ਰਕਾਸ਼, ਇੱਕ ਜਾਗ ਦਾ ਉਦੇ ਹੋਵੇਗਾ। ਉਸ ਮਨੁੱਖ ਦਾ ਵਿਵੇਕ, ਉਸ ਮਨੁੱਖ ਦੀ ਬੁੱਧ ਵਿਕਾਸ ਕਰਦੀ ਜਾਵੇਗੀ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਫਿਰ ਜੋ ਮਨੁੱਖ ਪ੍ਰੇਮ ਦੀ ਸਿਖਰ ਹੋ ਜਾਂਦਾ ਹੈ, ਜਿਹੜਾ ਮਨੁੱਖ ਭਗਤ ਬਣ ਜਾਂਦਾ ਹੈ, ਉਸ ਮਨੁੱਖ ਦੇ ਅੰਦਰ ਸਦਾ ਆਨੰਦ ਹੈ, ਸਦਾ ਵਿਗਾਸ ਹੈ। ਫਿਰ ਐਸੇ ਆਤਮਵਾਨ ਮਨੁੱਖ ਤੋਂ ਦੁੱਖ ਅਤੇ ਪਾਪ ਦੂਰ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।